ਕਦੇ ਧੀ ਮੰਗਣੀ ਸੀ, ਪੁੱਤ ਮੰਗਣਾ ਸੀ ਨਾ, ਤਾਂ ਚਾਚੇ ਤਾਏ ਪਹਿਲਾਂ ਰਲ ਕੇ ਬਹਿੰਦੇ ਹੁੰਦੇ ਸੀ ਵੀ ਆਪਾਂ ਮੁੰਡਾ ਮੰਗਣਾ, ਆਪਾਂ ਕੁੜੀ ਮੰਗਣੀ ਏ। ਤੇ ਜਦੋਂ ਚਾਚੇ ਤਾਇਆਂ ਨੇ ਰਲ ਕੇ ਗੱਲ ਕਰਨ ਲੱਗਣਾ ਨਾ, ਤਾਂ ਭਾਪੇ ਦਾ ਪਿਆਰ ਉਸ ਵੇਲੇ ਵੇਖਣ ਵਾਲਾ ਹੁੰਦਾ ਸੀ। ਉਹਨੇ ਉਹ ਦਲਾਨ ਵਿੱਚੋਂ ਬੈਠੇ ਨੇ ਇੱਕ ਆਵਾਜ਼ ਦੇਣੀ, "ਉਹ ਕਾਕਾ, ਵੱਡੀ ਕੁੜੀ ਨੂੰ ਵੀ ਸੱਦ ਲਿਓ।" ਉਹ ਰਿਸ਼ਤੇ ਕਿੱਦਾਂ ਦੇ ਨਿਭਦੇ ਸੀ, ਜਿੱਥੇ ਵੱਡੀ ਭੂਆ ਤੇ ਵੱਡਾ ਫੁੱਫੜ ਵਿੱਚ ਬਹਿ ਕੇ ਗੱਲ ਕਰਦੇ ਹੁੰਦੇ ਸੀ। ਅੱਜ ਹੈ ਕੋਈ ਅਹਿਮੀਅਤ ਇਸ ਰਿਸ਼ਤੇ ਦੀ? ਜਿਸ ਘਰ ਦੇ ਵਿੱਚ ਅੱਜ ਵੀ ਵੱਡੀ ਭੂਆ ਦੀ ਪੁੱਛ ਗਿੱਛ ਤੇ ਵੱਡੇ ਫੁੱਫੜ ਦੀ ਚੜ੍ਹਾਈ ਹੈ ਨਾ ਜੀ, ਉਹ ਘਰ ਕਰਮਾਂ ਵਾਲਾ, ਜੇ ਸੱਚੀ ਪੁੱਛੋ ਤਾਂ ਉਹ ਘਰ ਕਰਮਾਂ ਵਾਲਾ ਹੈ। ਭਰਾ ਲੜਦੇ ਹੁੰਦੇ ਸੀ, ਲੋਕੀ ਥਾਣੇ ਪੰਚਾਇਤਾਂ 'ਚ ਨਹੀਂ ਸੀ ਜਾਂਦੇ, ਘਰ ਦਾ ਵੱਡਾ ਪ੍ਰਾਹੁਣਾ ਆਣ ਕੇ ਲੜਾਈ ਨਿਬੇੜ ਦਿੰਦਾ ਸੀ। ਸਭ ਤੋਂ ਵੱਡਾ ਥਾਣੇਦਾਰ ਘਰ 'ਚ ਵੱਡਾ ਫੁੱਫੜ ਹੁੰਦਾ ਸੀ।
ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਜਿਹੜੇ ਭਰਾ ਤੇ ਭੈਣਾਂ ਮੇਰੇ ਪੇਜ ਦੀਆਂ ਵੀਡੀਓ ਤੇ ਮੇਰੇ ਚੈਨਲ ਦੀਆਂ ਵੀਡੀਓ ਨੂੰ ਪਸੰਦ ਕਰਦੇ ਨੇ। ਸਭ ਦਾ ਬਹੁਤ ਬਹੁਤ ਧੰਨਵਾਦ ਜੀ।